ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ? ਹੋ I hope ਆ ਸਾਰੇ ਤੁਸੀਂ ਵਧੀਆ ਹੋਵੋਗੇ। ਮੈਂ ਤੁਹਾਡਾ ਸਵਾਗਤ ਕਰਦਾ ਆਪਣੇ ਚੈਨਲ ਸ਼ੰਮੀ ਕਣਕ ਵਾਲੀ ਦੇ ਉੱਪਰ। ਅੱਜ ਅਸੀਂ ਬਿਰਧ ਆਸ਼ਰਮ ਸੰਗਰੂਰ, ਜੋ ਕਿ ਅਭਿਆਨ ਫਾਊਂਡੇਸ਼ਨ ਵੱਲੋਂ ਬਣਾਇਆ ਹੋਇਆ, ਉੱਥੇ ਜਾ ਗਏ। ਉੱਥੇ ਜਾ ਕੇ ਸਾਨੂੰ ਬਹੁਤ ਹੀ ਵਧੀਆ ਲੱਗਿਆ। ਅਸੀਂ ਸਾਰੇ ਬਜ਼ੁਰਗਾਂ ਨਾਲ ਗੱਲਾਂ ਬਾਤਾਂ ਕੀਤੀਆਂ, ਉਹਨਾਂ ਨਾਲ ਦੁੱਖ ਸੁੱਖ ਸਾਂਝੇ ਕੀਤੇ। ਉੱਥੇ ਉਹਨਾਂ ਦੀਆਂ ਗੱਲਾਂ ਸੁਣ ਕੇ ਸਾਨੂੰ ਦੁੱਖ ਵੀ ਪਹੁੰਚਿਆ, ਕਿਉਂਕਿ ਬਿਰਧ ਉਮਰ ਦੇ ਵਿੱਚ ਜਵਾਕ ਹੁਣ ਸਾਰਾ ਕੁਛ ਹੁੰਦੇ ਨੇ। ਉਹ ਵਿਚਾਰੇ ਬੈਠੇ ਇਕੱਠੇ, ਚਲੋ ਇੱਕ ਦੂਜੇ ਨਾਲ ਰਲ ਕੇ ਰਹਿੰਦੇ ਨੇ, ਦੁੱਖ ਸੁੱਖ ਸਾਂਝੇ ਕਰ ਲੈਂਦੇ ਨੇ, ਹੱਸਦੇ ਖੇਡਦੇ ਰਹਿੰਦੇ ਨੇ, ਵਿੱਚ ਇਮੋਸ਼ਨਲ ਵੀ ਹੋ ਜਾਂਦੇ ਨੇ। ਇਸ ਕਰਕੇ ਸਾਰਿਆਂ ਨੂੰ ਆਪਾਂ ਨੂੰ ਆਪਣੇ ਬਜ਼ੁਰਗਾਂ ਨਾਲ ਬਹਿ ਕੇ ਗੱਲਾਂ ਬਾਤਾਂ ਕਰਨੀਆਂ ਚਾਹੀਦੀਆਂ ਨੇ, ਤਾਂ ਕਿ ਉਹਨਾਂ ਦਾ ਮਨ ਖੁਸ਼ ਰਹੇ। ਧੰਨਵਾਦ ਸਾਰਿਆਂ ਦਾ।
ਸਾਡੇ ਤੋਂ ਗੱਲ ਕਰਕੇ ਉਹਨੂੰ ਵਧੀਆ ਲੱਗਦਾ। ਨਹੀਂ ਫਿਰ ਉਹ ਸਾਡੇ ਤੇ ਲੱਗਣ ਲੱਗ ਜੂ ਵੀ ਤੁਸੀਂ ਕੀ ਕਰਦੇ।
ਤੇਰੇ ਕੰਨਾਂ 'ਚ ਪਈ ਹੈ।
ਇਹ ਤੈਨੂੰ ਮੈਂ ਦੱਸਦਾ ਪੁੱਤ, ਕੋਈ ਤੁਹਾਡੇ ਤੇ ਗੱਲ ਨਹੀਂ ਆਉਣੀ। ਜੇ ਸਾਨੂੰ ਕੋਈ ਜਿਹੀ ਜਿਹੀ ਪੁੱਛੂ, ਉਹਦਾ ਜਵਾਬ ਉਹਨੂੰ ਦੇ।
ਹਾਂ, ਠੀਕ ਹੈ ਜੀ।
ਤਾਂ ਤਾਂ ਤੇਰੇ ਥਰੂ ਗੱਲ।
ਐਨ ਪੂਰੀ ਵਧੀਆ, ਪੂਰੀ ਸਭ ਤੇ ਸਾਡੇ ਸਾਧ।
ਅੱਜ ਤਾਂ ਜਿਹੜਾ ਬੰਦਾ ਆਊਗਾ ਆਪਣੇ ਉਹਦੇ ਲਈ ਤਾਂ ਆਪਾਂ ਨੂੰ ਵੀ ਕਹਾਂਗੇ ਬਹੁਤ ਵਧੀਆ ਚਲਾ।
ਰਾਜਾ ਬੜੇ ਕਰਦਾ ਹੈ।
ਸਾਰੇ ਵੀਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੀ ਆਹ ਵੀਡੀਓ ਦੇਖੀ।